ਹਾਂ ਕਿੱਧਰ ਨੂੰ ਮੁ ਚੱਕਿਆ ਮੈਂ ਅਗਲੇ ਪਿੰਡ ਕਿਸੇ ਨੂੰ ਮਿਲਣ ਜਾ ਰਹੀ ਆ ਕੀ ਨਾਮ ਆ ਤੇਰਾ ਭਾਗੋ ਬੀਬੀ ਭਾਗੋ ਤੁਹਾਡੇ ਚੋ ਕਿਸੇ ਨੇ ਅਨੰਦਪੁਰ ਵਾਲੇ ਗੁਰੂ ਨੂੰ ਵੇਖਿਆ ਹਾਂ ਦਿਨ ਰਾਤ ਦੇਖਦੀ ਆ ਹੁਣੇ-ਹੁਣੇ ਦੇਖਿਆ ਕਿੱਥੇ ਤੂੰ ਵੀ ਅੱਖਾਂ ਬੰਦ ਕਰਕੇ ਧਿਆਨ ਲਗਾ ਤੈਨੂੰ ਵੀ ਗੁਰੂ ਸਾਹਿਬ ਦੇਖਣਗੇ ਓਏ ਸਿੱਖਣੀ ਏ ਤੈਨੂੰ ਇਹ ਤਲਵਾਰ ਵਿਖਾਈ ਦਿੰਦੀ ਏ ਜੇ ਕੁਝ ਪਤਾ ਹੈ ਤਾਂ ਦੱਸ ਸਾਨੂੰ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਹੋਇਆ ਹੈ ਪਹਿਲਾਂ ਦੋ ਗੱਜ ਤਾਂ ਛਾਲ ਮਾਰ ਲੈ ਫਿਰ 6 ਗੱਜ ਵੀ ਮਾਰ ਲਵੀ ਕੀ ਮਤਲਬ ਹੈ ਤੇਰਾ ਪਹਿਲਾਂ ਗੁਰੂ ਦੇਵ ਸਿੰਘ ਨੇ ਨੂੰ ਤਾਂ ਫੜ ਕੇ ਵਿਖਾ ਫਿਰ ਗੁਰੂ ਨੂੰ ਵੀ ਫੜ ਲਵੀ ਸੇ ਫੁੱਟ ਦਾ ਸਰੀਰ ਬੋਲਦਾ ਤੁਰਦਾ ਜਿਵੇਂ ਉਹ ਸ਼ਿਕਾਰ ਕੌਣ ਦਾ ਅੱਖਾਂ ਵਿੱਚ ਅੱਖ ਜਦੋਂ ਪਾ ਲਈ ਮੈਂ ਮੇਰਾ ਹੀ ਖਜ਼ਾਨਾ ਜੋ ਕੁਬੇਰ ਦਿਸਿਆ